ਮੈਂ ਪੜ੍ਹ ਰਿਹਾ ਸੀ ਆਇਨਸਟਾਈਨ ਬਾਰੇ ਇੱਕ ਦਿਨ, ਹੈਰਾਨ ਹੋਇਆ। ਉਹਨੇ 700 ਅਵਿਸ਼ਕਾਰ ਕੀਤੇ, ਤਜਰਬੇ ਕੀਤੇ, ਫੇਲ, ਕੁਝ ਤੱਥ ਪ੍ਰਾਪਤ ਨਹੀਂ ਹੋਇਆ। ਜਿਹੜੇ ਸ਼ਾਗਿਰਦ ਉਸ ਦੇ ਨਾਲ ਕੰਮ ਕਰਦੇ ਸਨ, ਉਹਨਾਂ ਨੇ ਕਿਹਾ ਹੁਣ ਛੱਡੋ ਇਸ ਨੂੰ, 700 ਦਫਾ ਗਲਤ ਹੋ ਗਏ, ਫਿਰ ਵੀ ਗਲਤੀਆਂ ਕਰੀ ਜਾਣੇ। ਅਸੀਂ 700 ਗਲਤੀਆਂ ਕਰਕੇ ਮੰਜ਼ਿਲ ਤੋਂ ਦੂਰ ਚਲੇ ਗਏ ਹਾਂ। ਪਤਾ ਆਇਨਸਟਾਈਨ ਦੀ ਹਿੰਮਤ ਤੇ ਹੌਸਲਾ ਤੇ ਉਮੰਗ ਤੇ ਤਰੰਗ ਦੇਖੋ, ਕਹਿਣ ਲੱਗਾ ਅਸੀਂ ਮੰਜ਼ਿਲ ਦੇ ਨੇੜੇ ਚਲੇ ਗਏ ਹਾਂ, ਕਮ ਸੇ ਕਮ ਇਹ 700 ਗਲਤੀਆਂ ਤੇ ਨਹੀਂ ਨਾ ਕਰਾਂਗੇ। ਉਮੀਦ ਹੈ ਗੱਲ ਪਕੜਦੇ ਚਾਹੀਏ। ਇਹ ਠੀਕ ਹੈ, ਜਦ ਵੀ ਕੋਈ ਸਾਇੰਟਿਸਟ ਨਿਰਾਸ਼ ਹੋ ਜਾਂਦਾ ਹੈ, ਰਸਤੇ 'ਚ ਹੀ ਰਹਿ ਜਾਂਦਾ ਹੈ। ਜਦ ਵੀ ਕੋਈ ਸਾਧਨਾ ਕਰਨ ਵਾਲਾ ਸਾਧਕ ਨਿਰਾਸ਼ ਰਹਿ ਜਾਂਦਾ ਹੈ, ਹੋ ਜਾਂਦਾ ਹੈ, ਭਈ ਨਿਰਾਸੀ ਬਹੁਤ ਦਿਨ ਲਾ ਗਏ, ਬਹੁਤ ਦਿਨ ਹੋ ਗਏ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ 10-20 ਸਾਲ ਹੋ ਗਏ ਨੇ ਵਾਹਿਗੁਰੂ ਵਾਹਿਗੁਰੂ ਕਰਦੇ ਆ, ਕੁਛ ਨਹੀਂ ਹੋਇਆ, ਨਿਰਾਸ਼ ਹੋ ਗਏ। ਕਹਿੰਦੇ ਨੇ ਬਹੁਤ ਸਾਰੇ ਸੰਗੀ ਸਾਥੀ ਆਇਨਸਟਾਈਨ ਨੂੰ ਛੱਡ ਗਏ ਸਨ, ਪਿਛੜ ਐਵੇਂ ਸਿਰ ਖਪਾਈ ਸਾਡੇ ਕੋਲ ਨਹੀਂ ਆਉਂਦੀ। ਕਿਤਨੇ ਥਾਂ ਤੇ ਸਤਸੰਗ ਦੇ ਚ ਗਿਆ, ਕਿਤਨੇ ਡੇਰਿਆਂ ਦੇ ਚ ਭਟਕਿਆ, ਕਿਤਨੀ ਮੁੱਦਤ ਦਾ ਅੰਮ੍ਰਿਤ ਵੇਲੇ ਉੱਠ ਰਿਹਾ, ਜਪ ਕਰ ਰਿਹਾ, ਪੱਲੇ ਕੁਛ ਨਹੀਂ ਪਿਆ। ਜਿਹੜੇ ਚੋਟੀ ਦੇ ਵੱਡੇ ਵੱਡੇ ਨਾਸਤਿਕ ਹੋਏ ਨੇ, ਮੈਂ ਉਹਨਾਂ ਦੀ ਜੀਵਨ ਕਥਾ ਪੜ੍ਹੀ, ਪਹਿਲੇ ਧਾਰਮਿਕ ਸਨ, ਬੜੀ ਸਾਧਨਾ ਕਰਦੇ ਸਨ, ਫਿਰ ਨਿਰਾਸ਼ ਹੋ ਗਏ। ਕਾਰਨ ਹੀਰੇ ਮਿਲਦੇ ਤੇ ਨੇ ਪਹਾੜਾਂ ਤੋਂ, ਪਰ ਉੱਪਰ ਉੱਪਰ ਨਹੀਂ ਮਿਲਦੇ। ਉੱਪਰ ਉੱਪਰ ਤੇ ਗੀਟੀਆਂ ਤੇ ਪੱਥਰ ਮਿਲਦੇ ਨੇ, ਖੁਦਾਈ ਕਰਨੀ ਪੈਂਦੀ, ਬੜੀ ਮਿਹਨਤ ਕਰਨੀ ਪੈਂਦੀ। ਉੱਪਰ ਉੱਪਰ ਤੇ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ। ਕਿਧਰੇ ਗਹਿਰਾਈ ਦੇ ਚ ਜਾਈਏ ਤੇ ਫਿਰ ਨਿਰੰਕਾਰ ਹੈ, ਪਰ ਬਹੁਤ ਗਹਿਰੇ ਜਾਣਾ ਪੈਂਦਾ ਹੈ। ਉਹਦੇ ਵਾਸਤੇ ਪੂਰੀ ਭਾਵੁਕਤਾ ਚਾਹੀਦੀ ਹੈ। ਨਿਰਾਸ਼ ਹੋਇਆ ਮਨੁੱਖ, ਖਾਸ ਕਰਕੇ ਧਰਮ ਦੇ ਮਾਰਗ ਦਾ ਇੱਕ ਖਤਰਾ ਹੈ, ਨਾਸਤਿਕ ਹੋ ਸਕਦਾ ਹੈ। ਮੈਂ ਇਹਨਾਂ ਅੱਖਾਂ ਨਾਲ ਉਹ ਮਨੁੱਖ ਦੇਖੇ ਨੇ, ਝੂਮ ਝੂਮ ਕੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਸੁਣਦੇ ਸਨ, ਹੁਣ ਗੁਰਦੁਆਰੇ ਦੇ ਬੂਹੇ ਦੇ ਕੋਲੋਂ ਲੰਘ ਜਾਣਗੇ, ਕਦੀ ਅੰਦਰ ਨਹੀਂ ਆਉਂਦੇ। ਔਰ ਕੁਛ ਇੱਕ ਨੇ ਤੇ ਸਾਫ਼ ਕਹਿ ਦਿੱਤਾ, ਮਸਕੀਨ ਜੀ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ, ਐਵੇਂ ਸਿਰ ਖਪਾਈ। ਯੂਪੀ ਦੇ ਇੱਕ ਸ਼ਹਿਰ ਦੇ ਇੱਕ ਸੱਜਣ ਮੈਨੂੰ ਕਹਿਣ ਲੱਗਾ, ਗਏ ਨਹੀਂ ਜੀ 20ਵੀਂ ਸਦੀ ਦੇ ਵਿੱਚ ਕੀ ਕਰ ਰਹੇ ਹੋ, ਹਜ਼ਾਰਾਂ ਸਾਲ ਪੁਰਾਣੀਆਂ ਗੱਲਾਂ ਸੁਣਾਈ ਜਾਂਦੇ ਆ, ਅੱਜ ਸਾਇੰਸ ਦਾ ਯੁੱਗ ਹੈ, ਇਹ ਕੁਛ ਵੀ ਨਹੀਂ ਹੈ। ਤੇ ਹੁਣ ਉਹਨੂੰ ਕੌਣ ਦੱਸੇ, ਸਾਇੰਸ ਤੇ ਪਦਾਰਥ ਦੀ ਖੋਜ ਹੈ, ਪਰਮਾਤਮਾ ਦੀ ਖੋਜ ਹੈ ਹੀ ਨਹੀਂ ਉੱਥੇ। ਉਹ ਤੇ ਅੱਖ ਤੇ ਖੜੀ ਹੈ, ਉਹ ਤੇ ਬੁੱਧ ਤੇ ਖੜੀ ਹੈ। ਪਰਮਾਤਮਾ ਦੀ ਖੋਜ ਅੱਖ ਤੇ ਬੁੱਧ ਤੇ ਨਹੀਂ ਖੜੀ, ਉਹ ਤੇ ਜ਼ਬਾਨ ਤੇ ਹਿਰਦੇ ਤੇ ਖੜੀ ਹੈ, ਭਾਵੁਕਤਾ ਤੇ ਖੜੀ ਹੈ।